ਲੁਧਿਆਣਾ ਸ਼ਹਿਰ 'ਚ ਨਹੀਂ ਰੁਕ ਰਹੀਆਂ ਚੋਰੀ ਦੀਆਂ ਵਾਰਦਾਤਾਂ। ਤਾਜ਼ਾ ਮਾਮਲਾ ਲੁਧਿਆਣਾ ਦੇ ਗੁਰਦੇਵ ਨਗਰ ਤੋਂ ਪੋਸ਼ ਇਲਾਕੇ ਤੋਂ ਸਾਹਮਣੇ ਆਇਆ, ਜਿੱਥੇ ਕਿ ਦੋ ਚੋਰਾਂ ਦੇ ਵੱਲੋਂ ਦੀ ਜ਼ਬਰਦਸਤੀ ਇੱਕ ਘਰ ਦੇ ਵਿੱਚ ਘੁਸ ਕੇ ਅਲਮਾਰੀ ਦੇ ਤਾਲੇ ਤੋੜ ਲੱਖਾਂ ਰੁਪਏ ਦਾ ਕੀਮਤੀ ਸਮਾਨ ਅਤੇ ਸੋਨੇ ਦੇ ਗਹਿਣੇ ਚੱਕ ਚੋਰ ਰਫੂ ਚੱਕਰ ਹੋ ਜਾਂਦੇ ਨੇ, ਜਿਸ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋ ਜਾਂਦੀਆਂ ਨੇ। ਬਾਕੀ ਮੌਕੇ ਤੇ ਪਹੁੰਚੀ ਡਿਵੀਜ਼ਨ ਨੰਬਰ ਪੰਜ ਦੀ ਪੁਲਿਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ। ਲੁਧਿਆਣਾ ਤੋਂ ਟਿੰਕੇ ਦੀ ਖਾਸ ਰਿਪੋਰਟ।
ਸੁਪੁੱਤਰ ਗੁਰੂਦੱਤ। ਅੱਜ ਛੇ ਮਈ ਨੂੰ ਮੈਂ ਚੰਡੀਗੜ੍ਹ ਤੋਂ ਵਾਪਸ ਲੁਧਿਆਣੇ ਆਇਆ ਛੇ ਵਜੇ, ਸਾਢੇ ਛੇ ਵਜੇ, ਔਰ ਮੈਂ ਦੇਖਿਆ ਕਿ ਸਾਰੇ ਘਰ ਨੂੰ ਦਰਵਾਜ਼ਾ, ਮੇਨ ਡੋਰ ਸਾਡਾ ਤੋੜਿਆ ਹੋਇਆ ਸੀ ਔਰ ਅੰਦਰ ਮੇਰੇ ਗੋਦਰੇਜ ਦੀ ਅਲਮਾਰੀ, ਦੂਸਰੀ ਅਲਮਾਰੀਆਂ ਦੇ ਤਾਲੇ ਸਭ ਤੋੜ ਕੇ ਸਾਡੇ ਘਰ ਚੋਰੀ ਕਰਕੇ ਲੈ ਕੇ ਗਏ ਹੈ।
ਕਿੰਨੇ ਕੁ ਦੀ ਚੋਰੀ ਹੋਈ ਹੈ?
ਇਹ ਤਕਰੀਬਨ ਜਿਹੜੀ ਚੋਰੀ ਹੈ ਪੰਜ ਤੋਂ ਸੱਤ ਲੱਖ ਰੁਪਏ ਦੀ ਚੋਰੀ ਹੋਈ ਹੈ।
ਕਿੱਥੇ ਏਰੀਆ ਕਿਹੜਾ ਹੈਗਾ ਜੀ?
ਇਹ ਏਰੀਆ ਜੀ ਸਾਡੇ ਘਰ ਦਾ ਨੰਬਰ ਹੈ ਤਿੰਨ ਹਜ਼ਾਰ ਪੈਂਤੀ ਬਟਾ ਇੱਕ, ਪ੍ਰੇਮਜੀਤ ਰੋਡ, ਗੁਰਦੇਵ ਨਗਰ।
ਸੋ ਗੁਰਦੇਵ ਨਗਰ ਬਾਕੀ ਪੋਸ਼ ਏਰੀਆ ਨਜ਼ਰ ਆਉਂਦਾ, ਸੋ ਫਿਲਹਾਲ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਕਿਸ ਤਰ੍ਹਾਂ ਦੇ?
ਪੋਸ਼ ਏਰੀਆ ਜੀ, ਕੀ ਕਰੀਏ ਜੀ, ਜੇ ਸੇਫਟੀ ਗੁਰਦੇਵ ਨਗਰ 'ਚ ਮੈਂ ਤਾਂ ਸੋਚਦਾ ਸੀਗਾ ਕਿ ਅਸੀਂ ਬੰਦ ਗਲੀ 'ਚ ਰਹਿੰਦੇ, ਬੜੀ ਸੇਫ ਹੈ, ਲੇਕਿਨ ਇਸ ਤਰ੍ਹਾਂ ਲੱਗਦਾ ਕਿ ਕੋਈ ਜਾਣਕਾਰ ਹੋਏਗਾ ਜਿਸ ਨੇ ਇਹ ਕੰਮ ਕੀਤਾ।
ਜੀ। ਸੋ ਸੀਸੀਟੀਵੀ ਵਗੈਰਾ ਦੇਖੀ ਉਹਦੇ ਵਿੱਚ ਕੀ ਨਜ਼ਰ ਆਇਆ?
ਸੀਸੀਟੀਵੀ ਦੇ ਵਿੱਚ ਫੋਟੋਜ਼ ਔਰ ਰਿਕਾਰਡਿੰਗ ਆਈ ਹੈ, ਉਹ ਪੁਲਿਸ ਨੂੰ ਦੇ ਦਿੱਤੀ ਗਈ ਹੈ ਜੀ।
ਜੀ। ਜੀ।
ਉਸ ਤੋਂ ਬਾਅਦ ਹੁਣ ਪੈਰਵਾਈ ਹੁੰਦੀ ਦੇਖਦੇ।
ਕਿੰਨੇ ਕੁ ਬੰਦੇ ਨਜ਼ਰ ਆ ਰਹੇ ਉਹਦੇ ਵਿੱਚ?
ਦੋ ਦੋ ਬੰਦੇ ਤਾਂ ਨਜ਼ਰ ਆ ਰਹੇ ਹੈ ਜੀ, ਬਾਕੀ ਹੋ ਸਕਦਾ ਜੀ ਕੋਈ ਹੋਰ ਐਡੀਸ਼ਨਲ ਹੋਵੇ, ਉਹ ਦੇਖ ਕੇ ਪਤਾ ਚੱਲੇਗਾ।
ਜੀ। ਕਿੰਨੀ ਕੁ ਉਮਰ ਨਜ਼ਰ ਆ ਰਹੀ ਹੈ ਉਸ ਦੇ ਵਿੱਚ ਤੇ ਕੀ ਮੂੰਹ ਵਗੈਰਾ ਵੀ ਢੱਕੇ ਹੋਏ ਸੀ ਜਾਂ ਕਿਸ ਤਰ੍ਹਾਂ?
ਨਹੀਂ, ਮੂੰਹ ਨਹੀਂ ਢਕੇ ਹੋਏ ਔਰ ਤਕਰੀਬਨ ਉਹਨਾਂ ਯੰਗ ਭਈਏ ਲੱਗ ਰਹੇ ਨੇ, ਤਕਰੀਬਨ ਤੀਹ ਤੀਹ ਸਾਲ ਦੇ ਹੋਣਗੇ ਜੀ, ਤੀਹ ਬੱਤੀ ਸਾਲ ਦੇ।
ਜੀ। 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 ਸੋ ਕਿੰਨਾ ਟਾਈਮ ਜਿਹੜਾ ਇੱਥੇ ਜਾਂਦੇ ਹੋਏ ਵੀ ਨਜ਼ਰ ਆਏ?
ਉਹਨਾਂ ਨੇ ਦੋ ਢਾਈ ਘੰਟੇ ਲਗਾਏ ਆ ਆਰਾਮ ਦੇ ਨਾਲ ਔਰ ਸਿਖਰ ਦੁਪਹਿਰ ਦੇ ਵਿੱਚ ਇਹ ਕੰਮ ਹੋਇਆ।
ਜੀ। ਦੁਪਹਿਰ ਦਾ ਸਮਾਂ ਸੀਗਾ ਤੇ ਇਸ ਤਰ੍ਹਾਂ ਦਾ ਤੁਸੀਂ?
ਢਾਈ ਕੁ ਵਜੇ, ਦੋ ਢਾਈ ਵਜੇ ਉਹ ਲੋਕ ਆਏ ਨੇ ਔਰ ਉਹਨਾਂ ਨੇ ਦੇਖਿਆ ਗਲੀ ਖਾਲੀ ਪਈ ਹੈ, ਕੋਈ ਨਹੀਂ ਹੈਗਾ।
ਜੀ।
ਬੜੇ ਆਰਾਮ ਦੇ ਨਾਲ ਅੰਦਰ ਆ ਕੇ ਉਹਨਾਂ ਨੇ ਸਾਡੇ ਮੇਨ ਗੇਟ ਤੋਂ ਛਲਾਂਗ ਲਗਾ ਕੇ ਅੰਦਰ ਆਏ ਔਰ ਅੰਦਰ ਆ ਕੇ ਫਿਰ ਉਹਨਾਂ ਨੇ ਹਥੌੜਿਆਂ ਦੇ ਨਾਲ ਸਾਡਾ ਗੇਟ, ਮੇਨ ਡੋਰ ਤੋੜਿਆ ਔਰ ਅੰਦਰ ਆ ਕੇ ਅਲਮਾਰੀਆਂ ਅਕੋਰਡਿੰਗਲੀ ਵੈਸੇ ਹੀ ਤੋੜੀਆਂ, ਇਨਕਲੂਡਿੰਗ ਗੋਦਰੇਜ ਦੀ ਅਲਮਾਰੀ ਔਰ ਦੂਸਰੀਆਂ ਜਿਹੜੀਆਂ ਕੱਪੜੇ ਵਾਲੀ ਅਲਮਾਰੀਆਂ ਹੁੰਦੀਆਂ।
ਜੀ। ਕੀ ਕੀ ਕੀਮਤੀ ਸਮਾਨ ਤੁਹਾਡਾ ਚੋਰੀ ਹੋਇਆ?
ਮੇਜਰਲੀ ਜੀ ਉਹ ਕੈਸ਼ ਲੈ ਕੇ ਗਏ, ਜ਼ਿਆਦਾ ਨਹੀਂ ਸੀ ਕੈਸ਼, ਲੇਕਿਨ ਤਿੰਨ ਇੱਕ ਲੱਖ ਰੁਪਏ ਦੀ ਉਮੀਦ ਹੈਗੀ ਹੈ ਮੈਨੂੰ, ਕੈਸ਼ ਸੀਗਾ ਇੰਨਾ।
ਜੀ। ਜੀ।
ਔਰ ਜਿਊਲਰੀ ਲੈ ਕੇ ਗਏ ਬੱਚਿਆਂ ਦੀ ਔਰ ਆਪਦੀ ਜਿਹੜੀ ਪਰਸਨਲ ਹੁੰਦੀ ਹੈ, ਔਰ ਇੱਕ ਪੁਰਾਣਾ ਟੀ ਸੈੱਟ ਸੀਗਾ ਸਾਡਾ ਸਿਲਵਰ ਵੇਅਰ, ਤਕਰੀਬਨ ਹੋਏਗਾ ਜੀ ਉਹ ਵੀ ਢਾਈ ਤਿੰਨ ਲੱਖ ਰੁਪਏ ਦਾ ਹੋਏਗਾ, ਉਹ ਲੈ ਕੇ ਗਏ ਜੋ ਨਜ਼ਰ ਆਂਦਾ ਪਿਆ।
ਜੀ। ਜੋ ਇੱਕ ਸੋ ਇੱਕ
ਬਾਕੀ ਇਸ ਵੇਲੇ ਇੰਨਾ ਕੁ ਸਮਾਨ ਖਿਲ ਰਿਹਾ ਪਿਆ, ਸਾਨੂੰ ਹਜੇ ਪਤਾ ਨਹੀਂ ਹੈ ਜੀ ਕਿ ਹੋਰ ਕੀ ਕੀ ਚੀਜ਼ਾਂ ਲੈ ਕੇ ਗਏ ਹੋਣ।
ਇਕੱਲਾ ਇੱਕੋ ਹੀ ਕਮਰੇ ਦੇ ਵਿੱਚ ਇਹ ਵਾਰਦਾਤ ਹੋਈ ਹੈ ਜਾਂ
ਇਹ ਵਾਰਦਾਤ ਘੱਟੋ ਘੱਟ ਦੋ ਕਮਰਿਆਂ 'ਚ ਹੋਈ ਹੈ ਜੀ।
ਦੋ ਕਮਰੇ?
ਹਾਂਜੀ।
ਸੋ ਹੁਣ ਪੁਲਿਸ ਵਗੈਰਾ ਨੂੰ ਇਨਫੋਰਮ ਕਰ ਦਿੱਤਾ?
ਪੁਲਿਸ ਆ ਗਈ ਹੈ ਜੀ, ਉਹ ਪੂਰੀ ਰਿਪੋਰਟ ਬਣਾ ਰਹੇ ਨੇ, ਰਿਕਾਰਡਿੰਗਸ ਚੈੱਕ ਕਰਨਗੇ, ਦੇਖਦੇ ਹਾਂ ਜੀ, ਇਨਵੈਸਟੀਗੇਸ਼ਨ ਸਟਾਰਟ ਹੋ ਗਈ।
ਜੀ। ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਕੀ ਉਮੀਦ ਕੀਤੀ ਜਾਵੇ ਜੀ?
ਜੀ।
ਜਿਹੜੀ ਪੁਲਿਸ ਆ ਕੇ ਸਪੋਰਟ ਕਰ ਦੇਵੇ, ਇਹੀ ਬੜੀ ਵੱਡੀ ਗੱਲ ਹੈਗੀ ਹੈ ਜੀ।
ਜੀ।
ਚੋਰੀ ਜਿਹੜੀ ਹੈਗੀ ਹੈ, ਹੁਣ ਗੁਰਦੇਵ ਨਗਰ ਦੇ ਵਿੱਚ ਜੇ ਬੰਦ ਗਲੀ ਦੇ ਵਿੱਚ, seemingly very very safe area, ਉੱਥੇ ਜੇ ਚੋਰੀ ਹੋ ਰਹੀ ਹੈ, that means ਕਿ ਜਿਹੜੇ ਕਰਨ ਵਾਲੇ ਹੈਗੇ ਨੇ ਉਹ ਇਸ ਏਰੀਏ ਨੂੰ ਅੱਛੀ ਤਰ੍ਹਾਂ ਸਮਝਦੇ ਹੈਗੇ ਨੇ ਔਰ ਉਹਨਾਂ ਨੂੰ ਡਰ ਨਹੀਂ।
ਜੀ। ਸੋ ਕਿੰਨੀ ਦੇਰ ਤੋਂ ਤੁਸੀਂ ਬਾਹਰ ਸੀਗੇ? ਅੱਜ ਹੀ ਬਾਹਰ ਸੀਗੇ ਜਾਂ ਫਿਰ?
ਮੈਂ ਅੱਜ ਦਾ ਦਿਨ ਹੀ ਬਾਹਰ ਸੀਗਾ ਜੀ।
ਜੀ, ਅੱਜ ਹੀ ਤੋਂ ਪਿੱਛੋਂ ਦੀ ਬਾਹਰ।
ਹਾਂਜੀ ਹਾਂਜੀ ਹਾਂਜੀ।
ਕੀ ਲੱਗਦਾ, ਕੁਝ ਪਤਾ ਲੱਗਾ ਕਿ ਕਿੱਥੋਂ ਦੇ ਬੰਦੇ ਆ ਜਾਂ ਕੁਛ ਇੱਦਾਂ ਦਾ ਨਹੀਂ ਪਹਿਲਾਂ ਕਿਤੇ ਦੇਖੇ ਹੋਏ ਆ?
ਮੈਨੂੰ ਲੱਗਦਾ ਜੀ ਮੇਰੇ ਆਂਢ ਗੁਆਂਢ ਦੇ ਵਿੱਚ ਜਿਹੜੇ ਬੰਦੇ ਰਹਿੰਦੇ ਆ, ਉਹਨਾਂ ਨੇ ਮਿਲ ਮਿਲਾ ਕੇ ਕੀਤਾ ਹੋਏਗਾ, ਜਿਹੜੇ ਨੌਕਰ ਲੋਕ ਹੈਗੇ ਨੇ।
ਨੋ।
ਮੈਂ ਐਸ ਹਰਭਜਨ ਸਿੰਘ, ਪੰਜ ਨੰਬਰ ਡਿਵੀਜ਼ਨ ਥਾਣਾ।
ਕਿਹੜੀ? ਸਰ, ਕੀ ਮਾਮਲਾ ਕੀ ਹੈ, ਕਿੱਥੇ ਦਾ ਹੈ?
ਮਾਮਲਾ ਪਤਾ ਲੱਗਿਆ ਸੀ, ਅੱਜ ਇਨਫੋਰਮੇਸ਼ਨ ਆਈ ਸੀ ਵੀ ਇਹ ਤੀਹ ਸੌ ਪੈਂਤੀ ਗੁਰਦੇਵ ਨਗਰ ਵਿੱਚ ਚੋਰੀ ਹੋਈ ਹੈ ਉਹ ਘਰ ਦੇ ਵਿੱਚ।
ਜੀ।
ਮੌਕੇ 'ਤੇ ਪਹੁੰਚੇ ਹਾਂ ਅਤੇ ਤਫਤੀਸ਼ ਕਰ ਰਹੇ ਹਾਂ ਮੌਕੇ 'ਤੇ।
ਸੋ ਕਿੰਨੇ ਕੁ ਬੰਦੇ ਨਜ਼ਰ ਆ ਰਹੇ ਸਰ ਸੀਸੀਟੀਵੀ ਵਗੈਰਾ ਤੋਂ?
ਇਹਦੇ ਵਿੱਚ ਦੋ ਬੰਦੇ ਨਜ਼ਰ ਆ ਰਹੇ, ਸੀ ਸੀ ਟੀ ਫੁਟੇਜ ਵਗੈਰਾ ਦੇਖੀ ਹੈ, ਟਰੇਸ ਕਰ ਰਹੇ ਹਾਂ। ਮਤਲਬ ਇਹ ਤਫਤੀਸ਼ ਦਾ ਵਿਸ਼ਾ ਹੈ, ਇਹਨੂੰ ਤਫਤੀਸ਼ ਅੱਗੇ ਕਰਕੇ ਫਿਰ ਦੇਖਾਂਗੇ ਕਿਹੜੇ ਬੰਦੇ ਕਿੱਥੋਂ।
ਹੂੰ। ਕਿੰਨਾ ਕਿੰਨਾ ਕੁ ਨੁਕਸਾਨ ਦੱਸਿਆ ਜਾ ਪਰਿਵਾਰ?
ਨੁਕਸਾਨ ਇਹਨਾਂ ਦੇ ਘਰ ਦੇ ਮੁਤਾਬਕ, ਮਾਲਕ ਦੇ ਮੁਤਾਬਕ ਤਾਂ ਦੋ ਜੋੜੇ ਰਿੰਗਸ ਹੈ ਅਤੇ ਦੋ ਚੂੜੀਆਂ ਹੈ, ਬਾਕੀ ਹੈਗਾ ਸਿਲਵਰ ਹੈਗਾ ਦੋ ਕਿਲੋ ਅਤੇ ਤਿੰਨ ਕੁ ਲੱਖ ਰੁਪਏ ਦੇ ਇਹਨਾਂ ਦੇ ਕਹਿਣ ਮੁਤਾਬਕ।
ਜੀ। ਜੀ। ਜੀ, ਕਿੰਨੇ ਕੁ ਵਜੇ ਦੀ ਵਾਰਦਾਤ ਹੈ?
ਇਹ ਨੀਅਰ ਅਬਾਊਟ ਕੋਈ ਢਾਈ ਕੁ ਵਜੇ ਦੇ ਵਿੱਚ ਵਿੱਚ ਵਾਰਦਾਤ ਸੀ।
ਜੀ, ਤੇ ਹੁਣ ਕਿੰਨ ਕੀ ਕਾਰਵਾਈ ਕੀਤੀ ਗਈ?
ਹਾਂਜੀ। ਕਾਰਵਾਈ ਜੋ ਲੀਗਲ ਕਾਨੂੰਨੀ ਕਾਰਵਾਈ ਹੈ, ਉਹਨੂੰ ਅਮਲ 'ਚ ਲਿਆਂਦਾ ਜਾ ਰਿਹਾ।
ਜੀ।
ਤਫਤੀਸ਼ ਕਰਕੇ ਦੋਸ਼ੀਆਂ ਨੂੰ ਜਿਹੜੀ ਕੋਸ਼ਿਸ਼ ਕੀਤੀ ਜਾਊ ਪੂਰੀ ਫੜਨ ਦੀ।
ਤੋ
ਸੀ ਸੀ ਟੀ ਕੈਮਰੇ ਵਗੈਰਾ ਸਾਰੇ ਚੈੱਕ ਕਰਾਂਗੇ।
ਸੋ ਸਰ, ਪੋਸ਼ ਏਰੀਆ ਮੰਨਿਆ ਜਾਂਦਾ ਗੁਰਦੇਵ ਨਗਰ। ਪਿੱਛੇ ਇੱਕ ਪਿਛਲੇ ਇੱਕ ਮਹੀਨੇ ਵੀ ਇੱਕ ਵਾਰਦਾਤ ਆਈ ਸੀ ਕਿ ਚਾਰ ਅ, ਚਾਰ ਕੋਠੀਆਂ 'ਚ ਅ, ਜਿਹੜਾ ਚੋਰ ਹੁੰਦਾ, ਇਸ ਤਰ੍ਹਾਂ ਕਿਸ ਤਰ੍ਹਾਂ ਦੇ ਪੁਲਿਸ ਵਗੈਰਾ ਕਿਤੇ ਗਸ਼ਤ ਵਗੈਰਾ ਘਟੀ ਹੋਈ ਹੈ?
ਨਹੀਂ, ਜਿਹੜੇ ਵੀ ਜਦੋਂ ਵੀ ਕੋਈ ਜਦੋਂ ਗਸ਼ਤ ਵਗੈਰਾ ਸਾਰੇ ਚੱ ਚੱਲਦੀ ਹੈ, ਸਾਡੀ ਪੈਟਰੋਲਿੰਗ ਵਗੈਰਾ ਹੁੰਦੀ ਹੈ, ਜਿੱਦਾਂ ਜਿੱਦਾਂ ਕੋਈ ਫੜਿਆ ਜਾਂਦਾ, ਫੜਿਆ ਪਿੱਛੇ ਅਸੀਂ ਫੜੇ ਵੀ ਹੈ ਅਤੇ ਜੋ ਜ ਪਰਚੇ ਦੇ ਕੇ ਅੰਦਰ ਦੇਈ ਦੇ ਸਾਰੇ।
ਜੀ। ਜੀ। ਜੀ।
ਅਤੇ ਇਹਨੂੰ ਕੋਸ਼ਿਸ਼ ਕਰਾਂਗੇ ਪੂਰੀ ਇਹਨਾਂ ਦੀ ਵੀ ਬੰਦੇ ਨੂੰ ਟਰੇਸ ਕਰਕੇ ਇਹਨੂੰ ਵੀ ਸਲਾਖਾਂ ਪਿੱਛੇ ਸੁੱਟਿਆ ਜਾਊਗਾ।
ਨਹੀਂ, ਪਰਿਵਾਰ ਉਦੋਂ ਮੌਕੇ 'ਤੇ ਕੋਈ ਸੀਗਾ ਨਹੀਂ ਉੱਥੇ ਕਿ ਬਾਹਰ ਵਗੈਰਾ ਗਏ ਹੋਏ ਸੀਗੇ?
ਇਹਨਾਂ ਦੇ ਘਰ ਦੇ ਵਿੱਚ ਮੌਕੇ 'ਤੇ ਇਹਨਾਂ ਕਹਿਣ ਮੁਤਾਬਕ ਘਰ ਕੋਈ ਨਹੀਂ ਸੀਗਾ।
ਜੀ।
ਇਹ ਘਰ ਦੇ ਮਾਲਕ ਆਪਣੀ ਮਿਸਿਸ ਨੂੰ ਪੰਚਕੂਲਾ ਛੱਡਣ ਗਏ ਸੀ ਲੈ ਕੇ, ਉਹ ਤੋਂ ਬਾਅਦ ਹੀ ਵਾਰਦਾਤ ਹੋਈ ਹੈ।
ਤੇ ਸੀਸੀਟੀਵੀ ਤੇ ਉਹਨਾਂ ਨੇ ਮੂੰਹ ਵਗੈਰਾ ਢੱਕੇ ਹੋਏ, ਕਿੱਦਾਂ ਦੇ ਲੱਗ ਰਹੇ ਨੇ?
ਨਹੀਂ, ਉਹਨਾਂ ਨੇ ਮੂੰਹ ਕੋਈ ਨਹੀਂ ਢੱਕੇ ਸੀਗੇ।
ਜੀ।
ਛੋਟੀ ਉਮਰ ਦੇ ਹੋਈਗੇ, ਪੰਦਰਾਂ ਤੋਂ ਅਠਾਰਾਂ ਵੀਹ ਦੇ ਵਿੱਚ ਉਮਰ ਹੈ ਉਹਨਾਂ ਦੀ।
ਠੀਕ ਤੇ ਹੁਣ।
ਅਤੇ ਕੋਈ ਨਹੀਂ, ਛੇਤੀ ਟਰੇਸ ਕਰ ਲਿਆ ਜਾਣਗੇ।